ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਸੋ ਅੱਜ ਆਪਾਂ ਮੱਕੀ ਵਾਲੀ ਮਸ਼ੀਨ ਹੈ ਜਿਹੜੀ, ਇਹਨੂੰ ਲੱਗੇ ਸੀ ਸਾਫ਼ ਸਫਾਈ ਕਰਨ, ਧੋਣ ਲੱਗੇ ਸੀਗੇ। ਸੋ ਤਾਂ ਕਰਕੇ ਮੈਂ ਕਿਹਾ ਚੱਲ ਪਹਿਲਾਂ ਤਾਂ ਟਾਈਮ ਲੱਗਿਆ ਨੀਗਾ, ਵੀਡੀਓ ਵਗੈਰਾ ਬਣੀਆਂ ਪਈਆਂ ਸੀਗੀਆਂ ਅਤੇ ਸੀਜ਼ਨ ਦੇ ਵਿੱਚ ਟਾਈਮ ਨਹੀਂ ਲੱਗਿਆ। ਸੋ ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਸੋ ਇਹਨੂੰ ਧੋਣ ਵਾਸਤੇ ਆਪਾਂ ਫੀਡਰ ਲਾਇਆ ਤਾਂ ਕਿ ਜਿਹੜੀ ਇਹਦੀ ਅੰਦਰੋਂ ਤਸੱਲੀ ਦੇ ਨਾਲ ਧੋਈ ਜਾ ਸਕੇ। ਆਹ ਦੇਖੋ ਮੱਕੀ ਇਹਦੇ ਵਿੱਚ ਕਿੱਦਾਂ ਜਿਹੜੀ ਸਾਊਂਡ ਡਰਿਪ ਦੇ ਵਿੱਚ ਜੰਮੀ ਪਈ ਹੈ, ਅਤੇ ਤਾਂ ਕਰਕੇ ਫੀਡਰ ਲਾਇਆ। ਇਹਦੀ ਬਾਸਕਟ ਵੀ ਆਪਾਂ ਕੱਢ ਦੇਣੀ ਹੈ, ਸਾਊਂਡ ਡਰਿਪ ਵੀ ਕੱਢ ਦੇਣੀ ਹੈ, ਤਾਂ ਕਿ ਬੈੱਡ ਵਗੈਰਾ 'ਤੇ ਪਾਣੀ ਮੂਹਰੋਂ ਤਸੱਲੀ ਨਾਲ ਵੱਜ ਸਕੇ ਅਤੇ ਸਾਰੀ ਸਫਾਈ ਹੋ ਜਾਵੇ। ਅਤੇ ਜੇ ਆਪਾਂ ਫੀਡਰ ਲੱਗੇ ਲਵਾਏ ਅਤੇ ਇਹਨੂੰ ਧੋਂਦੇ ਤਾਂ ਆਹ ਜਿਹੜੀ ਮੱਕੀ ਨਾ ਤਾਂ ਇਹ ਨਿਕਲਣੀ ਸੀ ਅਤੇ ਬੈੱਡ ਦੇ ਥੱਲੇ ਵੀ ਕਾਫੀ ਜਿਹੜਾ ਸੀਗਾ ਰਹਿ ਜਾਣਾ ਸੀਗਾ। ਸੋ ਇਹਨੂੰ ਫੀਡਰ ਲਾਉਣ ਨੂੰ ਮਿੰਟ ਸਿਰਫ ਪੰਦਰਾਂ ਤੋਂ ਵੀਹ ਲੱਗਦੇ ਨੇ ਅਤੇ ਵੀਹ ਕੁ ਮਿੰਟ ਪਾਉਣ ਨੂੰ ਲੱਗਦੇ ਨੇ, ਕਿਉਂਕਿ ਡਰੰਮ ਦੇ ਉੱਤੇ ਆਪਾਂ ਲਾ ਦਿੰਦੇ ਹਾਂ ਪੂਰਾ ਐਨ ਸਹੀ ਕਰਕੇ, ਅਤੇ ਉੱਦਾਂ ਹੀ ਬਸ ਦੋ ਪਿੰਨਾਂ ਹੀ ਕੱਢਣੀਆਂ ਹੁੰਦੀਆਂ ਜਾਂ ਜੈਕਾਂ ਵਾਲੀਆਂ ਕੱਢਣੀਆਂ ਹੁੰਦੀਆਂ, ਅਤੇ ਇੱਦਾਂ ਫਿਰ ਪਾਣੀ ਜਿਹੜਾ ਪੂਰੀ ਤਸੱਲੀ ਨਾਲ ਅੰਦਰੋਂ ਬੈੱਡ ਦੇ ਵਿੱਚ ਹੱਥ ਹੁੱਥ ਪੈ ਜਾਂਦਾ ਅਤੇ ਧੋ ਧਵਾਈ ਚੰਗੀ ਤਰ੍ਹਾਂ ਹੋ ਜਾਂਦੀ। ਹੁਣ ਇਹਦੀ ਆਪਾਂ ਜਿਹੜੀ ਬਾਸਕਟ ਵੀ ਕੱਢਤੀ ਹੈ ਅਤੇ ਸਾਊਂਡ ਡਰਿਪ ਵੀ ਕੱਢਤੀ ਹੈ, ਉਹਦੇ ਨਾਲ ਪੂਰਾ ਤਸੱਲੀ ਨਾਲ ਹੁਣ ਧੋਇਆ ਜਾ ਰਿਹਾ। ਜੇ ਇੱਦਾਂ ਧੋ ਦਿੰਦੇ ਤਾਂ ਇਹ ਸਾਰਾ ਸਮਾਨ ਜਿਹੜਾ ਅੰਦਰ ਸੀਗਾ ਕਚਰਾ ਜੰਮਿਆ ਰਹਿਣਾ ਸੀ। ਅਤੇ ਧੋਇਆ ਆਪਾਂ ਇਹਨੂੰ ਘਰੇ ਹੀ ਹੈ, ਟਰੈਕਟਰ ਚੱਲਦਾ ਪਿਆ, ਟਰੈਕਟਰ ਦੇ ਨਾਲ ਪੰਪ ਹੈਗਾ ਸਪਰੇਅ ਵਾਲਾ ਅਤੇ ਇੱਕ ਨਾਲ ਮੋਟਰ ਸਮਰਸੀਬਲ, ਉਹਦੇ ਨਾਲ ਪਾਣੀ ਪੂਣੀ ਮਾਰੀ ਜਾਂਦਾ ਵੀਰ ਪ੍ਰਤਾਪ ਸਿੰਘ ਬਾਜਵਾ। ਅਤੇ ਨਾਲ ਲਿਆਂਦਾ ਅੱਜ ਆਪਾਂ ਕਾਲੂ ਨੂੰ। ਮੈਂ ਕਿਹਾ ਚੱਲ ਥੋੜ੍ਹਾ ਕੰਮ ਧੋ ਧਵਾਈ ਦਾ ਜ਼ਿਆਦਾ ਹੁੰਦਾ, ਉੱਪਰ ਚੜ੍ਹਨਾ ਲੱਤਰਨਾ ਪੈਂਦਾ, ਅਤੇ ਵੀਰ ਦਾ ਥੋੜ੍ਹਾ ਪੈਰ ਪੂਰ ਦਰਦ ਕਰਦਾ ਸੀ, ਤਾਂ ਕਰਕੇ ਮੈਂ ਕਿਹਾ ਚੱਲ ਵੀ ਥੋੜ੍ਹਾ ਤਸੱਲੀ ਨਾਲ ਜਿਹੜਾ ਕੰਮ ਹੋ ਜਾਏਗਾ। ਸੋ ਸਵੇਰੇ ਆਪਾਂ ਨੌ ਦਸ ਕੁ ਵਜੇ ਦੇ ਕਰੀਬ ਸਟਾਰਟ ਕਰਤਾ ਸੀ। ਧੋ ਧਵਾਈ ਦਾ ਕੰਮ ਚੱਲ ਰਿਹਾ ਪੂਰੇ ਜ਼ੋਰਾਂ 'ਤੇ।
ਅਤੇ ਪੂਰੀ ਐਨ ਤਸੱਲੀ ਦੇ ਨਾਲ ਮਸ਼ੀਨ ਨੂੰ ਧੋਣਾ ਚਾਹੀਦਾ ਸੀਜ਼ਨ ਤੋਂ ਬਾਅਦ ਵਿੱਚ, ਕਿਉਂਕਿ ਜਿਹੜਾ ਕਣਕ ਝੋਨਾ ਉਹਦੇ ਵਿੱਚ ਥੋੜ੍ਹੀ ਗੱਲ ਹੋਰ ਹੁੰਦੀ ਹੈ। ਉਹਦੇ ਵਿੱਚ ਇੰਨੀ ਚਿਕਨਾਹਟ ਅਤੇ ਇੰਨਾ ਗਿੱਲਾਪਨ ਨਹੀਂ ਹੁੰਦਾ। ਉਹਦੇ ਵਿੱਚ ਭਾਵੇਂ ਤੁਸੀਂ ਹਵਾ ਮਾਰ ਕੇ ਵੀ ਸਾਰ ਸਕਦੇ ਹੋ, ਇੰਨਾ ਮਿੱਟੀ ਘੱਟਾ ਉਹਦੇ ਵਿੱਚ ਨਹੀਂ ਹੁੰਦਾ ਜਿੰਨਾ ਇਸ ਮੱਕੀ ਦੇ ਵਿੱਚ ਗਿੱਲਾਪਨ ਹੁੰਦਾ। ਅਤੇ ਜਿਹਦੇ ਨਾਲ ਬੈੱਡ ਦੇ ਉੱਤੇ ਵੀ ਇੰਚ ਡੇਢ ਡੇਢ ਇੰਚ ਜਿਹੜਾ ਮਾਲ ਸੀ ਗਿੱਲਾ ਹੋਣ ਕਰਕੇ, ਕਿ ਮੀਂਹ ਜ਼ਿਆਦਾ ਪੈਣ ਕਰਕੇ ਜੰਮਿਆ ਪਿਆ ਸੀ। ਕਿਉਂਕਿ ਜੇ ਸੁੱਕੀ ਮੱਕੀ ਹੋਵੇ ਫਿਰ ਗੱਲ ਅਲੱਗ ਹੁੰਦੀ ਹੈ, ਪਰ ਮੱਕੀ ਜਿਹੜੀ ਆ ਉਹ ਕਦੇ ਵੀ ਸੁੱਕਦੀ ਨਹੀਂ, ਉਹਦੇ ਵਿੱਚ ਗਿੱਲਾਪਨ ਰਹਿ ਹੀ ਜਾਂਦਾ, ਕਿਉਂਕਿ ਵਿੱਚ ਨਾ ਵਿੱਚ ਛੱਲੀਆਂ ਕੁਛ ਨਰਮ ਵੀ ਹੁੰਦੀਆਂ ਨੇ। ਅਤੇ ਬਾਕੀ ਇੱਕ ਮੀਂਹ ਨੇ ਬਹੁਤ ਤਸੱਲੀ ਕਰਾਈ ਹੈ। ਮੀਂਹ ਜ਼ਿਆਦਾ ਪੈਣ ਕਰਕੇ ਸੀਜ਼ਨ ਥੋੜ੍ਹਾ ਜਿਹੜਾ ਹੈ ਕਿ ਲੰਮਾ ਚੱਲਿਆ, ਡੇਢ ਮਹੀਨੇ ਦੇ ਕਰੀਬ ਇੱਕ ਸੀਜ਼ਨ ਲੱਗ ਗਿਆ। ਬਾਰਾਂ ਬਾਰਾਂ ਜੂਨ ਬਾਰਾਂ ਜੂਨ ਨੂੰ ਚਲਾਈ ਸੀ ਮਸ਼ੀਨ ਆਪਾਂ ਐਮ ਪੀ ਤੋਂ ਆ ਕੇ। ਗਿਆਰਾਂ ਨੂੰ ਆਇਆ ਸੀ ਮੈਂ ਅਤੇ ਬਾਰਾਂ ਨੂੰ ਚਾਲੂ ਕਰਤੀ ਸੀ। ਅਤੇ ਅੱਜ ਅਗਸਤ ਦੀ ਤਕਰੀਬਨ ਇਹ ਅਗਸਤ ਤਕਰੀਬਨ ਇੱਕ ਦੋ ਹੋ ਗਈ ਹੈ। ਅਤੇ ਆਪਾਂ ਤਕਰੀਬਨ ਇਹ ਜਿਹੜਾ ਡੇਢ ਕੁ ਮਹੀਨਾ ਮੰਨ ਲਓ, ਉਹਦੇ ਵਿੱਚ ਜੁਲਾਈ ਦੇ ਪੰਦਰਾਂ, ਜੂਨ ਦੇ ਪੰਦਰਾਂ ਕੁ ਦਿਨ ਅਤੇ ਅਗਸਤ ਦਾ, ਜੂਨ ਦੇ ਪੰਦਰਾਂ ਕੁ ਦਿਨ ਅਤੇ ਜੁਲਾਈ ਦਾ ਮਹੀਨਾ, ਅਤੇ ਬਾਕੀ ਵਿੱਚ ਖੜ੍ਹੀ ਵੀ ਰਹੀ ਹੈ ਦੋ ਚਾਰ ਦਿਨ, ਕਦੇ ਇੱਥੇ ਇੱਕ ਮੀਂਹ ਪੈ ਗਿਆ, ਕਦੇ ਉੱਥੇ ਪੈ ਗਿਆ। ਮਹੀਨਾ ਕੁ ਚੱਲੀ ਊਂ ਤਾਂ ਦਸ ਦਿਨ ਤਾਂ ਵਿੱਚ ਖੜ੍ਹੀ ਰਹੀ ਹੈ। ਉਸ ਕਰਕੇ ਸੀਜ਼ਨ ਥੋੜ੍ਹਾ ਲੰਮਾ ਹੋ ਗਿਆ ਸੀਗਾ। ਅਤੇ ਹੁਣ ਆਪਾਂ ਜਿਹੜਾ ਨਿਬੜਿਆ ਕੰਮ ਅਤੇ ਤਾਂ ਕਰਕੇ ਕਈ ਦਿਨ ਤਾਂ ਵਿੱਚ ਬਾਹਰ ਅੱਜ ਆਉਂਦੇ ਹਾਂ, ਕੱਲ੍ਹ ਆਉਂਦੇ ਹਾਂ, ਫੋਨ ਕਰਕੇ ਪੁੱਛਦੇ ਸੀ ਵੀ ਅਸੀਂ ਕਿਤੇ ਬਾਹਰ ਗਏ ਹਾਂ, ਤਾਂ ਕਰਕੇ ਥੋੜ੍ਹਾ ਲੇਟ ਹੋ ਗਈ, ਕਿਉਂਕਿ ਘਰੇ ਨਹੀਂ ਹੁੰਦਾ ਬੰਦਾ, ਕਈ ਵਾਰ ਕੰਮ ਕਾਰ ਹੁੰਦੇ ਨੇ। ਬਾਕੀ ਇੱਕ ਦੋ ਵਿੱਚ ਜਿਹੜੇ ਮੱਕੀਆਂ ਸੀਗੀਆਂ ਜਾਣ ਪਹਿਚਾਣ ਵਾਲੇ ਨੇ, ਉਹਨਾਂ ਨੇ ਬਹੁਤ ਕਿਸੇ ਦੀ ਵੱਢੀ ਹੋਈ ਸੀਗੀ ਅਤੇ ਉਹਨਾਂ ਦੇ ਰਹਿੰਦੇ ਸੀ ਦੋ ਕੁ ਕਿੱਲੇ, ਉਹ ਰੋਜ਼ ਹੀ ਕਹਿ ਦਿੰਦੇ ਸੀ ਅਸੀਂ ਅੱਜ ਛੱਲੀਆਂ ਤੋੜ ਲੈਣੀਆਂ, ਕੱਲ੍ਹ ਤੋੜ ਲੈਣੀਆਂ। ਉਹਨਾਂ ਨੇ ਸਾਨੂੰ ਹਫ਼ਤਾ ਦਾ ਉਹਨਾਂ ਨੇ ਲੇਟ ਕਰਾ ਤਾ ਕਰੀਬ, ਨਹੀਂ ਤਾਂ ਇਹ ਕਦ ਦਾ ਧੋ ਧਵਾਈ ਦਾ ਕੰਮ ਨਿਬੜ ਜਾਣਾ ਸੀ। ਉਹਦਾ ਲੇਟ ਹੋਣ ਕਰਕੇ ਹੀ ਹੋਰ ਵੀ ਵਿੱਚ ਜਿਹੜੇ ਪਛੇਤੇ ਪਛੂਤੇ ਛੱਲੀਆਂ ਛੁੱਲੀਆਂ ਵਾਲੇ, ਚਾਰ ਚੂਰ ਵਾਲੇ ਵਿੱਚ ਕੋਈ ਨਾ ਕੋਈ ਗਾਹਕ ਪਿੰਡ ਦਾ ਜਾਣ ਪਛਾਣ ਵਾਲਾ ਆ ਜਾਂਦਾ, ਫਿਰ ਉਹ ਵੱਢਣ ਵਢਾਉਣ ਦੇ ਵਿੱਚ ਕਾਫੀ ਲੇਟ ਹੋ ਗਿਆ। ਅਤੇ ਇਸ ਤਰ੍ਹਾਂ ਆਪਾਂ ਕੱਢ ਕੇ ਸੀਪਾਂ ਸੂਪਾਂ ਪੂਰਾ ਵਧੀਆ ਅੰਦਰੋਂ ਸਾਫ਼ ਹੋ ਜਾਂਦਾ, ਅੰਦਰ ਵੜ ਕੇ ਬੰਦਾ ਬੈੱਡ ਬੁੱਡ ਤੱਕ ਅੰਦਰ ਸਾਰੇ ਪਾਣੀ ਪੂਣੀ ਵੱਜ ਜਾਂਦਾ। ਅਤੇ ਆਹ ਜਿਹੜਾ ਸਟਾਫ ਵਾਕਰ ਤੁਸੀਂ ਦੇਖ ਰਹੇ ਹੋ ਹੋਰ ਕਲਰ ਦਾ, ਇਹ ਪਿਛਲੇ ਸਾਲ ਇਹਨਾਂ ਤੋਂ ਟੁੱਟ ਗਿਆ ਸੀਗਾ।
ਅਤੇ ਫਿਰ ਇਹਨਾਂ ਨੇ ਲਿਆ ਕੇ ਇੱਥੋਂ ਪਾ ਤਾ ਸੀਗਾ ਅਤੇ ਉਹ ਪਿਆ ਸੀ ਘਰੇ ਹੀ, ਪਰ ਇੱਕ ਹੀ ਮੈਂ ਕਿਹਾ ਚੱਲ ਤੁਸੀਂ ਦੇਖ ਲਓ ਟਰਾਈ ਕਰਕੇ। ਇਹਨਾਂ ਨੇ ਪੱਤਰੇ ਪੁੱਤਰੇ ਲਿਆਂਦੇ, ਕਹਿੰਦੇ ਵੈਲਡਿੰਗ ਕਰਾਵਾਂਗੇ ਐਂ ਜੋ। ਮੈਂ ਕਿਹਾ ਵੈਲਡਿੰਗ ਵੂਲਡਿੰਗ ਨਾਲ ਨਹੀਂ ਇਹ ਚੱਲਣਾ ਕੰਮ, ਵੀ ਜਾਂ ਤਾਂ ਉੱਥੇ ਏਜੰਸੀ ਲੈ ਜਾਓ, ਇਹਨੂੰ ਵਿੱਚ ਦੇ ਕੇ ਬਦਲ ਲਿਆਓ। ਚੱਲ ਉਹਨਾਂ ਨੇ ਗਏ ਸੀ ਉੱਥੇ ਸਮਾਨ ਲੈਣ ਵਾਸਤੇ ਏਜੰਸੀ ਵਿੱਚੋਂ, ਅਤੇ ਏਜੰਸੀ ਵਾਲਿਆਂ ਨੇ ਚੇਂਜ ਕਰਕੇ ਦੇ ਤਾ ਸੀਗਾ। ਵੈਸੇ ਸਰਵਿਸ ਕਰਤਾਰ ਦੀ ਵਧੀਆ, ਪਰ ਹੁੰਦੀ ਤਾਂ ਇੱਕ ਸੀਜ਼ਨ ਦੀ ਹੈ, ਪਰ ਉਹਨਾਂ ਦੇ ਮਨ 'ਤੇ ਪਤਾ ਨਹੀਂ ਕੀ ਆਇਆ। ਚਲੋ ਇੱਕ ਹੀ ਸਮਾਨ ਹੋਰ ਵੀ ਲਿਆਂਦਾ ਸੀ, ਮਾਡਲ ਤੇਈ ਹੈ ਇਹ, ਦੋ ਸਾਲ ਹੋ ਗਏ ਨੇ ਆਈ ਨੂੰ, ਅਤੇ ਪਰ ਉਹਨਾਂ ਨੇ ਸਟਾਫ ਵਾਕਰ ਵੀ ਇੱਕ ਹੀ ਚੇਂਜ ਕਰਤਾ ਸੀਗਾ ਅਤੇ ਹੋਰ ਵੀ ਬੈਰਿੰਗ ਬੂਰਿੰਗ ਜਿਹੜੇ ਕੱਢੇ ਸੀ ਅਸੀਂ ਥੋੜ੍ਹੇ ਬਹੁਤੇ, ਉਹ ਵੀ ਉਹਨਾਂ ਨੇ ਕਰਤੇ ਸੀਗੇ, ਵਾਪਸ ਕਰ ਲਏ ਸੀਗੇ। ਅਤੇ ਬਾਕੀ ਆਪਾਂ ਹੁਣ ਇੱਕ ਵੀਡੀਓ ਇਹਦੀ ਹੋਰ ਕਲੱਚ 'ਤੇ ਪਈ ਹੈ ਰਿਪੇਅਰ ਦੀ, ਟਾਈਮ ਨਹੀਂ ਲੱਗਿਆ ਵੀ ਜਿਹੜਾ ਇਹਨੇ ਕਰਤਾਰ ਨੇ ਸੁਧਾਰ ਕੀਤਾ। ਸੋ ਜਿਹੜੇ ਮੇਰੇ ਵੀਰਾਂ ਨੂੰ ਕਲੱਚ ਦੀ ਪ੍ਰੋਬਲਮ ਆਉਂਦੀ ਹੈ, ਬੈਰਿੰਗ ਜ਼ਿਆਦਾ ਜਾਂਦੇ ਨੇ ਜਾਂ ਫਿੰਗਰਾਂ ਜਾਂਦੀਆਂ ਨੇ, ਤੋ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਜਿਸ ਦੇ ਨਾਲ ਤੁਹਾਨੂੰ ਤਿੰਨ ਚਾਰ ਸੀਜ਼ਨ ਦੇਖਣ ਦੀ ਲੋੜ ਨਹੀਂ ਪੈਣੀ, ਨਾ ਤਾਂ ਬੈਰਿੰਗ ਖਰਾਬ ਹੋਵੇ। ਇਹਨਾਂ ਨੇ ਹਾਊਸਿੰਗ ਦੇ ਵਿੱਚ ਬੈਰਿੰਗ ਫਿੱਟ ਕੀਤਾ ਹੋਇਆ ਅਤੇ ਉਹ ਤੁਹਾਨੂੰ ਆਪਾਂ ਵੀਡੀਓ ਅਗਲੀ ਦੇ ਵਿੱਚ ਅਪਲੋਡ ਕਰਾਂਗੇ। ਅਤੇ ਉਹਦੇ ਨਾਲ ਨਾ ਤਾਂ ਫਿੰਗਰਾਂ ਖਰਾਬ ਹੁੰਦੀਆਂ, ਕਿਉਂਕਿ ਅਸੀਂ ਪਿੱਛੇ ਕਣਕ ਦਾ ਇਹਨਾਂ ਦਾ ਲੱਗਿਆ ਹੋਇਆ ਸੀਗਾ, ਝੋਨੇ ਦਾ, ਝੋਨੇ ਦੀ ਇਹਨਾਂ ਨੇ ਝੋਨੇ 'ਚ ਖੋਲ੍ਹੀ ਸੀ, ਇਹਨਾਂ ਨੇ ਕਣਕ ਦਾ ਲਾਇਆ ਸੀ, ਫਿਰ ਆਪਾਂ ਹੁਣ ਮੱਕੀ 'ਚ ਖੋਲ੍ਹੀ ਸੀਗੀ ਅਤੇ ਉੱਦਾਂ ਹੀ ਫਿੰਗਰਾਂ ਵਗੈਰਾ ਪਈਆਂ ਸੀ, ਸਾਰਾ ਸਮਾਨ ਇਹਦਾ ਸਹੀ ਸੀਗਾ, ਪਰ ਫਿਰ ਵੀ ਬੈਰਿੰਗ ਵਗੈਰਾ ਅਸੀਂ ਚੇਂਜ ਕਰਤਾ ਸੀ, ਕਲੱਚ ਪਲੇਟ ਵੀ ਚੇਂਜ ਕਰਤੀ ਸੀਗੀ, ਕਿਉਂ ਮੱਕੀ ਦੇ ਵਿੱਚ ਧੱਕਾ ਥੋੜ੍ਹਾ ਜ਼ਿਆਦਾ ਹੁੰਦਾ, ਸੋ ਵਾਰ ਵਾਰ ਖੋਲ੍ਹਣ ਦੇ ਨਾਲੋਂ। ਅਤੇ ਬਾਅਦ ਵਿੱਚ ਮੈਂ ਐਂਡ 'ਤੇ ਲਾਸਟ ਦਿਨਾਂ ਦੇ ਵਿੱਚ ਖੋਲ੍ਹੀ ਸੀਗੀ ਦੁਬਾਰਾ, ਅਤੇ ਉਹਨਾਂ ਉਦੋਂ ਮੈਂ ਚੈੱਕ ਕਰਿਆ ਸੀਗਾ, ਦੋ ਚਾਰ ਦਿਨ ਰਹਿੰਦੇ ਸੀ ਸੀਜ਼ਨ ਦੇ, ਡੇਢ ਮਹੀਨਾ ਚੱਲੀ ਪੂਰਾ, ਗਿੱਲੇ ਗੁੱਲੇ 'ਚ ਪੂਰਾ ਜ਼ੋਰ ਮਾਰਿਆ ਮਸ਼ੀਨ ਨੇ, ਪਰ ਮੈਂ ਕਹਿੰਦਾ ਵੀ ਦਾਗ ਵੀ ਜਿਹੜਾ ਨਾ ਉੱਪਰ ਦਾਗ ਵੀ ਨਹੀਂ ਲੱਗਿਆ ਸੀ ਫਿੰਗਰਾਂ ਦੇ ਉੱਤੇ, ਅਤੇ ਨਾ ਹੀ ਕੋਈ ਕਲੱਚ ਬੈਰਿੰਗ ਨੂੰ ਪ੍ਰੋਬਲਮ, ਨਾ ਹੀ ਕੋਈ ਫਿੰਗਰਾਂ ਨੂੰ। ਜੇ ਦੂਜਾ ਹੁੰਦਾ ਬਿਨਾਂ ਹੋਜਿੰਗ ਵਾਲਾ ਤਾਂ ਉਹ ਮੈਂ ਕਹਿੰਦਾ ਦੋ ਵਾਰੀ ਚੇਂਜ ਹੋ ਜਾਣਾ ਸੀ ਸੀਜ਼ਨ ਦੇ ਵਿੱਚ, ਜਿੰਨਾ ਧੱਕਾ ਇਹਦੇ ਨਾਲ ਹੋਇਆ, ਜਿੰਨਾ ਕਲੱਚ ਦੇਣਾ ਪੈਂਦਾ। ਸੋ ਮੈਂ ਉਹ ਵੀ ਤੁਹਾਨੂੰ ਲੋਡ ਕਰਾਂਗਾ ਤਾਂ ਕਿ ਮੇਰੇ ਵੀਰ ਜਿਹੜੇ ਤੱਕ ਤੰਗ ਪਰੇਸ਼ਾਨ ਹੁੰਦੇ ਨੇ ਕਲੱਚ ਤੋਂ, ਅਤੇ ਉਹ ਵੀ ਆਪਣਾ ਚੇਂਜ ਕਰਕੇ ਵਧੀਆ ਚਲਾ ਸਕਦੇ ਨੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਹੋਜਿੰਗ ਸਾਰਾ ਸਿਸਟਮ ਸੇਮ ਹੀ, ਇਕੱਲਾ ਹੋਜਿੰਗ ਹੀ ਇਹਦਾ ਚੇਂਜ ਹੁੰਦਾ, ਉਹਦੇ ਵਿੱਚ ਬੈਰਿੰਗ ਬਾਹਠ ਦੋ ਸੌ ਦਸ ਦਾ ਪੈਂਦਾ। ਸੋ ਉਹ ਵੀ ਤੁਹਾਨੂੰ ਵੀਡੀਓ ਜਿਹੜੀ ਮੈਂ ਅਪਲੋਡ ਕਰਾਂਗਾ। ਸੋ ਬਾਕੀ ਦੱਸਿਓ ਮੈਨੂੰ ਕਿੱਦਾਂ ਲੱਗੀ ਵੀਡੀਓ। ਜੇ ਵਧੀਆ ਲੱਗੀ ਤਾਂ ਅੱਗੇ ਹੋਰ ਵੀ ਆਪਾਂ ਲੋਡ ਕਰ ਦਿਆ ਕਰਾਂਗੇ, ਤਾਂ ਕਿ ਕਿਸੇ ਮੇਰੇ ਵੀਰ ਭਰਾ ਨੂੰ ਜਿਹੜੇ ਕੋਈ ਨਵੇਂ ਜਾਂਦੇ ਨੇ, ਕਿਉਂਕਿ ਤਕਰੀਬਨ ਤਾਂ ਜਿਹੜੇ ਪੁਰਾਣੇ ਬੰਦੇ ਜਾਂਦੇ ਉਹਨਾਂ ਸਭ ਨੂੰ ਪਤਾ ਹੀ ਹੁੰਦਾ, ਪਰ ਕੋਈ ਨਵਾਂ ਡਰਾਈਵਰ ਬਣਦਾ ਜਾਂ ਕੋਈ ਫੋਰਮੈਨ ਬਣਦਾ ਅਤੇ ਉਹਨੂੰ ਜਿਹੜੀ ਦਿੱਕਤ ਨਾ ਆਵੇ, ਕਿਉਂਕਿ ਜਿਹੜਾ ਆਪਾਂ ਵੀ ਇੱਦਾਂ ਹੀ ਸਿੱਖੇ ਹਾਂ ਲੋਕਾਂ ਤੋਂ ਦੇਖ ਕੇ ਕਰਕੇ। ਸੋ ਮਸ਼ੀਨ ਦਾ ਤਕਰੀਬਨ ਕੰਮ ਨਿਬੜ ਗਿਆ ਅਤੇ ਹੁਣ ਆਪਾਂ ਕਟਰ ਦਾ ਵੀ ਧੋ ਧਵਾਈ ਕਰਤੀ ਹੈ, ਫੀਡਰ ਪਾ ਤਾ ਮਸ਼ੀਨ ਦਾ, ਫੀਡਰ ਪਾ ਕੇ ਓਕੇ ਕਰਤੀ ਹੈ। ਅਤੇ ਇਹਦੀ ਜਿਹੜੀ ਬਾਸਕਟ ਉਹ ਬਾਹਰ ਹੀ ਰਹਿਣ ਤੀ ਹੈ, ਹੁਣ ਝੋਨੇ ਦੀ ਰਿਪੇਅਰ ਹੋਏਗੀ ਮਹੀਨੇ ਖਾਨ ਬਾਅਦ, ਆਪੇ ਜਿਹੜੀ ਦੂਜੀ ਪਾਈ ਜਾਏਗੀ। ਅਤੇ ਕਟਰ ਵੀ ਪੂਰਾ ਧੋਤਾ ਤਸੱਲੀ ਨਾਲ, ਚੈਨਾਂ ਚੂਨਾਂ ਸਾਰੀਆਂ ਕੱਢ ਕੇ ਇਹਦੀਆਂ ਤਕਰੀਬਨ ਕਟਰ ਦੀਆਂ ਸਾਰੀਆਂ। ਤੇਲ ਵਾਲਾ ਡਰੰਮ ਹੈਗਾ ਉਹਨਾਂ ਕੋਲ ਪੁਰਾਣਾ, ਤੀਹ ਚਾਲੀ ਲੀਟਰ ਉਹਦੇ ਵਿੱਚ ਤੇਲ ਪੈ ਪਾਇਆ ਹੋਇਆ ਪੁਰਾਣਾ, ਜਿਹੜਾ ਕੱਢਦੇ ਮਸ਼ੀਨਾਂ 'ਚੋਂ, ਟਰੈਕਟਰਾਂ 'ਚੋਂ, ਤਿੰਨ ਚਾਰ ਟਰੈਕਟਰ ਮਸ਼ੀਨਾਂ ਦੇ ਜਿਹੜਾ ਪੁਰਾਣਾ ਤੇਲ ਦੇ ਵਿੱਚ ਸਿੱਟ ਦਿੰਦੇ ਚੈਨਾਂ, ਫਿਰ ਜੰਗਾਲ ਜੰਗੂਲ ਨਹੀਂ ਲੱਗਦਾ, ਪਈਆਂ ਰਹਿੰਦੀਆਂ ਨੇ। ਅਤੇ ਕੋਈ ਵੀ ਇੱਕ ਦਿੱਕਤ ਨਹੀਂ ਆਈ, ਚੈਨ ਚੂਨ ਕੋਈ ਨਹੀਂ ਟੁੱਟੀ, ਬਿਲਕੁਲ ਵਧੀਆ ਚੱਲੀ। ਬਾਕੀ ਸੀਜ਼ਨ ਵੀ ਹਜੇ ਦੂਜਾ ਹੀ ਸੀ ਕਟਰ ਦਾ, ਅਤੇ ਪੂਰਾ ਵਧੀਆ ਸਾਥ ਦਿੱਤਾ ਅਤੇ ਪੂਰਾ ਵਧੀਆ ਸੀਜ਼ਨ ਲੱਗਾ ਸੁੱਖ ਸ਼ਾਂਤੀ ਨਾਲ, ਪਰਮਾਤਮਾ ਦੀ ਕਿਰਪਾ ਨਾਲ। ਦੋ ਸੌ ਸਤਾਹਠ ਕਿੱਲਿਆਂ ਦੇ ਕਰੀਬ ਅਸੀਂ ਜਿਹੜਾ ਵੱਢ ਦਿੱਤਾ। ਬਾਕੀ ਤੁਸੀਂ ਵੀ ਦੱਸਿਓ ਕਿੰਨਾ ਕੁ ਕਿਸੇ ਨੇ ਵੱਢਿਆ। ਅਤੇ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ ਜਿਹੜੇ ਵੀਡੀਓ ਦੇਖਦੇ ਨੇ। ਸੋ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰਾਂ ਵੀਰਾਂ ਭਰਾਵਾਂ ਤੱਕ ਪਹੁੰਚ ਸਕੇ। ਸੋ ਧੰਨਵਾਦ ਸਾਰੇ।